ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਆਪਾਂ ਪਹੁੰਚੇ ਹਾਂ ਤੂੜੀ ਦੀ ਬੋਲੀ ਤੇ ਕੋਟਕਪੂਰਾ, ਤੇ ਤੁਸੀਂ ਚੈੱਕ ਕਰ ਸਕਦੇ ਹੋ ਮੰਡੀ ਦਾ ਵਿਊ। ਤੇ ਨਗ ਅੱਜ ਆਏ ਆ ਸੱਤ ਅੱਠ, ਅੱਜ ਥੋੜੇ ਘੱਟ ਆ, ਕੋਈ ਨਾ। ਤੇ ਬੋਲੀ ਲੱਗਣ 'ਚ ਸਿਰਫ ਇੱਕ ਮਿੰਟ ਰਹਿ ਚੁੱਕੇ ਆ, ਤੇ ਤੁਹਾਨੂੰ ਇਹਦਾ ਰੇਟ ਚੈੱਕ ਕਰਾਉਣੇ ਆ ਤੂੜੀ ਦਾ, ਆ ਜਾਓ।
ਅੰਦਰ ਦੀ ਤੂੜੀ ਆਈ, ਬੋਲੋ ਰੰਗੇ ਜਾਂ ਮੜਾ ਜਾ।
ਸਾਢੇ ਤਿੰਨ ਸੌ ਰੁਪਏ ਰੱਖ।
ਸਾਢੇ ਤਿੰਨ ਸੌ ਰੁਪਿਆ, ਪਚਵੰਜਾ ਰੁਪਏ, ਸੱਠ, ਪੈਂਹਠ ਰੁਪਏ, ਪਝੱਤਰ ਰੁਪਏ, ਪਚਾਸੀ ਰੁਪਏ, ਹਾਂ ਬਈ, ਨੱਬੇ ਰੁਪਏ, ਚਾਰ ਸੌ, ਚਾਰ ਸੌ ਰੁਪਿਆ ਬੋਲਾਂ ਬਾਈ ਕਿ ਨਾ?
ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਨੱਬੇ ਰੁਪਏ।
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ, ਤੀਹ ਰੁਪਏ, ਚਾਰ ਸੌ ਤੀਹ ਬੋਲਾਂਗੇ ਨਾ?
ਪੰਜ, ਪੰਦਰਾਂ, ਪੱਚੀ।
ਚਾਰ ਸੌ ਤੀਹ ਰੁਪਏ ਰਾਜੂ ਲਿਖੀ ਓਏ।
ਲਓ ਜੀ, ਪਹਿਲੀ ਟਰਾਲੀ ਲੱਗੀ ਆ ਚਾਰ ਸੌ ਤੀਹ ਰੁਪਏ, ਅੰਦਰਲੀ ਤੂੜੀ ਸੀਗੀ। ਤੇ ਆਪਾਂ ਅਗਲੀ ਟਰਾਲੀ ਤੇ ਚੱਲਦੇ ਆਂ ਤੇ ਉਹਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ।
ਆਪਣੀ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਆ ਹਾਈ ਕੋਲ ਲਿਖੂੰਗਾ ਜਦੋਂ ਤੇਰੇ ਹੱਥ 'ਚ।
ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ ਜੀ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ ਰੁਪਏ, ਚਾਰ ਸੌ ਪੰਜ ਬੋਲਾਂਗੇ ਨਾ? ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਦਾ ਕੋਈ? ਚਾਰ ਸੌ ਪੱਚੀ ਰੁਪਏ ਬਈ ਆਪਣਾ ਦਰਜੀਆਂ ਇਕੱਠੇ।
ਹਾਂਜੀ। ਜੀ ਟਰਾਲੀ ਸੀ, ਇਹ ਵੀ ਅੰਦਰਲੀ ਤੂੜੀ ਸੀ, ਚਾਰ ਸੌ ਤੀਹ ਰੁਪਏ ਲੱਗਿਆ ਇਹਦਾ ਭਾਅ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਦਾ ਰੇਟ ਚੈੱਕ ਕਰਾਉਣੇ ਆ ਤੂੜੀ ਦਾ, ਆ ਜਾਓ।
ਜੋੜੇ ਦੇ ਬੋਲੋ, ਜੋੜੇ ਦੇ ਹੈਂ ਆ ਤੁਹਾਡੇ ਕੋਲੇ ਆ ਬਈ, ਵੇਖ ਲਓ
ਗਿੱਲੀ ਤਾਂ ਨੀ ਨਿਕਲਦੀ ਉਧਰ?
ਬਈ, ਗਿੱਲੀ ਤਾਂ ਨਹੀਂ
ਨਹੀਂ ਜੀ, ਨਹੀਂ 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 ਨਹੀਂ।
ਹੈ?
ਬੋਲੋ ਬਾਈ।
ਇਹੋ ਜਿਹੀ ਨਿਕਲੂ, ਇਹੋ ਜਿਹੀ ਨਿਕਲੂ।
ਹਾਂਜੀ, ਹਾਂ, ਇਹੋ ਜਿਹੀ ਨਿਕਲੂਗੀ।
ਹਾਂ ਬੱਗੂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ? ਤਿੰਨ ਸੌ ਸੱਤਰ ਰੁਪਏ ਬਾਈ ਹਰੀ ਨੂੰ।
ਬਾਹਰਲੀ ਤੂੜੀ ਸੀਗੀ, ਤਿੰਨ ਸੌ ਸੱਤਰ ਰੁਪਏ ਲੱਗੀ ਆ। ਤੇ ਆਪਾਂ ਹੁਣ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਉਹਦਾ ਤੁਹਾਨੂੰ ਰੇਟ ਚੈੱਕ ਕਰਾਉਣੇ ਆ।
ਬਾਹਰ ਦੀ ਆ ਨਾ?
ਬਾਹਰ ਦੀ, ਬਾਹਰ।
ਬਾਹਰ ਦੀ ਤੂੜੀ ਆਈ, ਮੈਂ ਗਿੱਲੀ ਗੁੱਲੀ ਤਾਂ ਨਹੀਂ?
ਨਹੀਂ ਨਹੀਂ, ਮੈਲੀ ਮੂਲੀ ਹੋ ਸਕਦੀ ਆ ਮਾੜੀ ਮੋਟੀ, ਵੈਸੇ ਸਾਫ ਹੀ ਹੋਊ।
ਮਾੜੀ ਮੈਲੀ ਆ ਸਕਦੀ ਹੈ, ਬਾਹਰ ਦੀ ਆ। ਹਾਂ, ਬੋਲੋ ਬਾਈ।
ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਸਾਢੇ ਤਿੰਨ ਸੌ ਯਾਰ, ਸੱਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨੇ, ਚਾਰ ਸੌ ਪੰਜ ਰੁਪਏ ਬਾਈ।
ਬਾਹਰਲੀ ਤੂੜੀ ਸੀਗੀ, ਇਹਦਾ ਲੱਗਿਆ ਚਾਰ ਸੌ ਪੰਜ ਰੁਪਏ। ਤੇ ਆਪਾਂ ਹੁਣ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ।
ਉਸੇ ਨਾਲ ਦੀ ਆ,
ਹਾਂ ਹਾਂ ਹਾਂ, ਉਹੀ ਉਹੀ।
ਬਾਹਰ ਦੀ ਤੂੜੀ ਮਾੜੀ ਮੋਟੀ ਆ ਸਕਦੀ ਆ। ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨਾ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ, ਚਾਰ ਸੌ ਪੰਦਰਾਂ ਰੁਪਏ ਬਾਈ ਜੀ।
ਬਾਹਰ ਦੀ ਤੂੜੀ ਸੀ, ਚਾਰ ਸੌ ਪੰਦਰਾਂ ਰੁਪਏ ਲੱਗੀ ਆ। ਤੇ ਹੁਣ ਆਪਾਂ ਚੱਲਦੇ ਹਾਂ ਅਗਲੀ ਅਗਲੀ ਟਰਾਲੀ ਤੇ ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ।
ਸੱਠ ਰੁਪਏ, ਪੈਂਹਠ ਰੁਪਏ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ,
ਪੈਂਹਠ ਰੁਪਏ, ਚਾਰ ਸੌ ਪੰਜ, ਪੰਦਰਾਂ, ਇਹ
ਚਾਰ ਸੌ ਵੀਹ ਰੁਪਏ ਬੋਲਾਂਗੇ ਨਾ, ਅਗਰ ਮੇਲ ਨਾ ਹੋ ਗਈ ਚਾਰ ਸੌ ਵੀਹ।
ਲਓ ਜੀ, ਅੰਦਰਲੀ ਤੂੜੀ ਸੀਗੀ, ਇਹਦਾ ਭਾਅ ਲੱਗਿਆ ਚਾਰ ਸੌ ਵੀਹ ਰੁਪਏ। ਤੇ ਆਪਾਂ ਹੁਣ ਐਂਡਲੀ ਟਰਾਲੀ ਆ ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ।
ਚੱਲ ਆ ਦੂਏ ਦੇ ਨਾਲ ਅੰਦਰ ਦੀ ਤੂੜੀ ਬੋਲੋ ਬਾਈ।
ਰੱਖ ਸਾਢੇ ਤਿੰਨ ਸੌ ਤਾਂ ਰੱਖ।
ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ, ਚਾਰ ਸੌ ਪੰਦਰਾਂ ਰੁਪਏ ਜੀ।
ਸੱਠ, ਸੱਤਰ, ਅੱਸੀ, ਨੱਬੇ, ਚਾਰ ਸੌ ਦਸ ਦੇ ਦੇ।
ਜੀ, ਇਹ ਅੰਦਰਲੀ ਤੂੜੀ ਸੀਗੀ, ਇਹ ਲੱਗਿਆ ਚਾਰ ਸੌ ਪੰਦਰਾਂ ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਤੂੜੀ ਦਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ। ਤੇ ਬਾਸਮਤੀ ਦੀ ਬੋਲੀ ਦੀ ਵੀਡੀਓ ਆਪਾਂ ਪਾਉਣੇ ਆ, ਗਿਆਰਾਂ ਵਜੇ ਬੋਲੀ ਲੱਗਦੀ ਆ ਤੇ ਸਾਢੇ ਕੁ ਗਿਆਰਾਂ ਵਜੇ, ਬਾਰਾਂ ਵਜੇ ਆਪਣੀ ਵੀਡੀਓ ਆ ਜਾਂਦੀ ਆ। ਤੇ ਉਹਨੂੰ ਵੀ ਦੱਬ ਕੇ ਸ਼ੇਅਰ ਕਰਿਆ ਕਰੋ ਕਿ ਕਿਸਾਨ ਵੀਰ ਭਰਾਵਾਂ ਨੂੰ ਬਾਸਮਤੀ ਦੇ ਰੇਟਾਂ ਬਾਰੇ ਵੀ ਜਾਣਕਾਰੀ ਪਵੇ। ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।